ਕ੍ਰਿਕਟਰ ਯੁਵਰਾਜ ਸਿੰਘ ਨਾਲ ਵਿਆਹ ਦੇ ਬੰਧਨ 'ਚ ਬੱਝ ਚੁੱਕੀ ਹੇਜ਼ਲ ਕੀਚ ਨੂੰ ਵਿਆਹ ਮਗਰੋਂ ਨਵਾਂ ਨਾਮ ਮਿਲ ਚੁੱਕਿਆ ਹੈ। ਹੇਜ਼ਲ ਦਾ ਨਾਮ Gurbasant Kaur ਰੱਖਿਆ ਗਿਆ ਹੈ। ਬੀਤੇ ਦਿਨ ਫਤਿਹਗੜ੍ਹ ਸਾਹਿਬ ਵਿਖੇ ਦੋਹਾਂ ਨੇ ਲਾਵਾਂ ਲਈਆਂ ਸਨ। ਕੌਮਾਂਤਰੀ ਹਾਕੀ ਮਹਾਸੰਘ ਦੇ ਜੂਨੀਅਰ ਵਿਸ਼ਵ ਕੱਪ ਤੋਂ ਪਾਕਿਸਤਾਨੀ ਟੀਮ ਨੂੰ ਬਾਹਰ ਕਰਨ ਦਾ ਫੈਸਲਾ PHF ਨੂੰ ਸਹੀ ਨਹੀਂ ਲੱਗਿਆ ਅਤੇ ਉਸ ਦੇ ਸਕੱਤਰ ਸ਼ਾਹਬਾਜ਼ ਅਹਿਮਦ ਨੇ ਇਸ ਕਦਮ ਨੂੰ ਹਾਸੋਹੀਣਾ ਕਰਾਰ ਦਿੱਤਾ ਹੈ। ਦਰਅਸਲ FIH ਨੇ ਸੋਮਵਾਰ ਨੂੰ ਪਾਕਿਸਤਾਨ ਨੂੰ 8 ਤੋਂ 18 ਦਸੰਬਰ ਦੇ ਵਿਚਾਲੇ ਹੋਣ ਵਾਲੇ ਵਿਸ਼ਵ ਕੱਪ ਦੇ 16 ਹਿੱਸੇਦਾਰ ਦੇਸ਼ਾਂ ਦੀ ਸੂਚੀ ਤੋਂ ਹਟਾ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਪਾਕਿਸਤਾਨੀ ਹਾਕੀ ਮਹਾਸੰਘ ਨੇ ਵੀਜ਼ੇ ਦੇ ਲਈ ਦੇਰੀ ਨਾਲ ਅਪਲਾਈ ਕੀਤਾ ਅਤੇ ਉੱਥੇ ਤੱਕ ਕਿ ਸਮਾਂ ਹੱਦ ਤੱਕ ਹਿੱਸੇਦਾਰੀ ਸੰਬੰਧੀ ਜ਼ਰੂਰਤਾਂ ਪੂਰੀਆਂ ਨਹੀਂ ਕੀਤੀਆਂ। ਬੰਗਲਾਦੇਸ਼ ਕ੍ਰਿਕਟ ਬੋਰਡ ਨੇ ਰਾਸ਼ਟਰੀ ਟੀਮ ਦੇ ਦੋ ਖਿਡਾਰੀਆਂ ਗੇਂਦਬਾਜ਼ ਅਲ ਅਮੀਨ ਹੁਸੈਨ ਅਤੇ ਬੱਲੇਬਾਜ਼ ਸਾਬਿਰ ਰਹਿਮਾਨ ਦੋਹਾਂ ਤੇ $15,000 ਦਾ ਜੁਰਮਾਨਾ ਲਗਾਇਆ ਹੈ। BCB ਮੁਤਾਬਕ ਖਿਡਾਰੀਆਂ ਨੇ ਕਥਿਤ ਤੌਰ ਤੇ ਦੋ ਔਰਤਾਂ ਨੂੰ ਆਪਣੇ ਹੋਟਲ ਦੇ ਕਮਰੇ 'ਚ ਬੁਲਾ ਨਿਯਮਾਂ ਦੀ ਉਲੰਘਣਾ ਕੀਤੀ ਹੈ। ਸਾਇਨਾ ਨੇਹਵਾਲ ਨੇ ਮਕਾਊ ਓਪਨ ਬੈਡਮਿੰਟਨ ਟੂਰਨਾਮੈਂਟ ਦੇ ਮਹਿਲਾ ਸਿੰਗਲਜ਼ ਦੇ ਕੁਆਟਰ ਫਾਈਨਲ 'ਚ ਐਂਟਰੀ ਕਰ ਲਈ ਹੈ। ਸਾਇਨਾ ਨੇ ਅਗਲੇ ਦੌਰ 'ਚ ਇੰਡੋਨੇਸ਼ੀਆ ਦੀ ਦਿਨਾਰ ਦਿਆਹ ਆਸਟਿਨ ਨੂੰ 17-21, 21-18, 21-12 ਨਾਲ ਹਰਾਇਆ ਅਤੇ ਅੰਤਮ 8 ਵਿੱਚ ਆਪਣੀ ਥਾਂ ਪੱਕੀ ਕਰ ਲਈ ਹੈ।